ਚਲੋ ਛੱਡ ਦਿਓ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅੱਜ ਪਿੰਡ ਪਿਆਰਿਆਣੇ ਤੋਂ ਸਾਡੇ ਬਾਈ ਸਤਨਾਮ ਸਿੰਘ ਤੇ ਸਾਡੀ ਛੋਟੀ ਭੈਣ, ਕੀ ਨਾਮ ਦੱਸਿਆ ਸੀ?
ਰਾਜਵੀਰ।
ਰਾਜਵੀਰ ਕੌਰ ਸਾਡੇ ਮੇਟ ਨੇ ਲੇਬਰ ਦੇ। ਲੇਕਿਨ ਸਾਡੀ ਅਜੇ ਲੇਬਰ ਪਹਿਲਾ ਦਿਨ ਹੈਗਾ ਇੱਥੇ, ਲੇਬਰ ਤਾਂ ਕਾਫੀ ਆ। ਪਹਿਲੇ ਦਿਨ ਦੇ ਵਿੱਚ ਕੁਝ ਲੋਕਾਂ ਦਾ ਭਰੋਸਾ ਨਹੀਂ ਹੁੰਦਾ। ਤਾਂ ਅੱਜ ਭੋਗ ਵੀ ਹੈਗਾ ਤੁਹਾਡੇ ਪਿੰਡ ਦਾ, ਹੈ ਨਾ?
ਹਾਂਜੀ।
ਤੇ ਕੱਲ ਨੂੰ ਤੁਸੀਂ ਪੂਰੀ ਟੀਮ ਲੈ ਆਇਓ।
ਹਾਂਜੀ।
ਤਾਂ ਆਪਾਂ ਜਿਹੜੀ ਪਹਿਲੀ ਮੀਟਿੰਗ ਦੇ ਵਿੱਚ ਗੱਲ ਕੀਤੀ ਸੀਗੀ, ਕਿੰਨਾ ਚਿਰ ਹੋ ਗਿਆ ਮੀਟਿੰਗ ਕੀਤੀ ਨੂੰ ਸਤਨਾਮ ਸਿੰਘ?
3 ਮਹੀਨੇ।
ਲਗਭਗ 3 ਮਹੀਨੇ ਹੋ ਗਈ ਆ ਮੀਟਿੰਗ ਕੀਤੀ। ਜਦੋਂ ਮੀਟਿੰਗ ਵਿੱਚ ਲੋਕਾਂ ਦੀ ਸਮਝ ਤਾਂ ਬਣੀ, ਲੇਕਿਨ ਲੋਕਾਂ ਦੀ ਆਸ ਸੀਗੀ, ਪੁਰਾਣਾ ਜਿਹੜਾ ਰਵੱਈਆ ਸੀ ਸਰਕਾਰਾਂ ਦਾ, ਉਸ ਤਰੀਕੇ ਦੇ ਨਾਲ ਲੋਕਾਂ ਦੀ ਉਮੀਦ ਟੁੱਟੀ ਪਈ ਸੀ ਵੀ ਸਾਡਾ ਕੰਮ ਨਹੀਂ ਚੱਲਣਾ। ਇਵੇਂ ਗੱਲ ਸੀਗੀ?
ਹਾਂਜੀ, ਹਾਂਜੀ।
ਸੱਚ ਹੈ ਨਾ?
ਹਾਂਜੀ।
ਤਾਂ ਮੀਟਿੰਗ ਦੇ ਵਿੱਚ ਆਪਾਂ ਭਰੋਸਾ ਦਵਾਇਆ, ਬਿਲਕੁਲ ਉਵੇਂ ਹੀ ਹੋਇਆ ਜਿਵੇਂ ਇਹਨਾਂ ਦੀ ਉਮੀਦ ਸੀਗੀ। ਜਦੋਂ ਦਫ਼ਤਰਾਂ ਦੇ ਵਿੱਚ ਜ਼ੋਰ ਪਾ ਕੇ ਕੰਮ ਦੀ ਮੰਗ ਕੀਤੀ, ਤਾਂ ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਚੋਣ ਕੀਤੀ, ਸਾਡਾ ਲੋਕਤੰਤਰ ਚਲਾਉਣਗੇ, ਸਾਡਾ ਰੁਜ਼ਗਾਰ ਚਲਾਉਣਗੇ, ਸਾਡਾ ਵਿਕਾਸ ਚਾਲੂ ਕਰਨਗੇ, ਸਾਨੂੰ ਇਨਸਾਫ ਦਿਵਾਉਣਗੇ, ਸਾਡਾ ਸੰਵਿਧਾਨ ਲਾਗੂ ਕਰਨਗੇ, ਉਹਨਾਂ ਨੇ ਹੀ ਸਾਡੇ ਕੰਮ ਨੂੰ ਜਿਹੜਾ ਹੈਗਾ ਰੋਕ ਛੱਡਿਆ। ਪਰ ਫਿਰ ਕੰਮ ਕਿੱਥੋਂ ਮਿਲਿਆ ਜਾ ਕੇ ਸਾਨੂੰ? ਕਿ ਲਗਾਤਾਰ ਸਾਨੂੰ 2.5-3 ਮਹੀਨੇ ਤਰੀਕਾਂ ਭੁਗਤ ਕੇ ਲੋਕਪਾਲ ਕੋਲੋਂ ਕੰਮ ਮਿਲਿਆ। ਤਾਂ ਕੰਮ ਦੇ ਵਿੱਚ ਵੀ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ, ਤਰੀਕਾਂ ਦੇ ਵਿੱਚ ਵੀ ਮੁਸ਼ਕਲਾਂ ਆਈਆਂ ਅਤੇ ਇਹਨਾਂ ਨੂੰ ਡਰਾਇਆ ਧਮਕਾਇਆ ਵੀ ਜਾਂਦਾ ਸੀ, ਉਲਾਂਭੇ ਵੀ ਦਿੱਤੇ ਜਾਂਦੇ ਸੀ ਕਿ ਸਾਡੇ ਤੁਸੀਂ ਬਰਖਲਾਫ ਚੱਲ ਪਏ। ਅਸੀਂ ਕਿਸੇ ਦੇ ਬਰਖਲਾਫ ਨਹੀਂ ਏ, ਮਨਰੇਗਾ ਸਾਡੀ ਆ, ਅਸੀਂ ਮਨਰੇਗਾ ਦੇ ਮਾਲਕ ਆ, ਅਸੀਂ ਆਪਣੀ ਮਨਰੇਗਾ ਦਾ ਹੱਕ ਜਿਹੜਾ ਲਾਗੂ ਕਰਾਉਣ ਲਈ ਇੱਥੇ ਪਹੁੰਚੇ ਆ। ਤਾਂ ਅੱਜ ਸਾਡਾ ਜਿਹੜਾ ਕੰਮ ਨਿਕਲਿਆ, ਬੜਾ ਔਖਾ ਨਿਕਲਿਆ। ਮੈਂ ਦੋ ਲਾਈਨਾਂ ਸਤਨਾਮ ਸਿੰਘ ਨੂੰ ਵੀ ਕਹਾਂਗਾ, ਉਹ ਵੀ ਜਿਹੜੀਆਂ ਹੈਗੀਆਂ ਕੀ ਕੀ ਹੋਇਆ ਉਹ ਬੋਲਣਗੇ।
ਸਾਰਿਆਂ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਨੂੰ ਜੈ ਭੀਮ, ਜੈ ਭਾਰਤ। ਇਹ ਵੀਰੋ, ਇਹ ਜਿਹੜਾ ਪਿੰਡ ਪਿਆਰਿਆਣੇ ਦਾ ਕੰਮ ਆ, ਕੋਈ ਮਾੜੀ ਮੋਟੀ ਕਾਰ ਨਹੀਂ ਨਿਕਲਿਆ। ਮੈਨੂੰ ਪਤਾ, ਮੈਂ 4 ਮਹੀਨੇ, 3, 3.5 ਮਹੀਨੇ, ਹਫ਼ਤੇ ਬਾਅਦ ਤਰੀਕ ਪੈਂਦੀ ਸੀ, ਜਿਹੜੀ ਕਿ 400-500 ਰੁਪਈਆ, 1000 ਰੁਪਈਏ ਤੱਕ ਵੀ ਖਰਚਾ ਕਰਕੇ ਆਉਂਦਾ ਸੀ, ਜੋ ਕਿ ਪਿੰਡ ਪਿਆਰਿਆਣੇ ਦਾ ਸਰਪੰਚ, ਉਸ ਨੇ ਇਸ ਕੰਮ ਨੂੰ ਰੁਕਾਵਟ ਪਾਈ ਹੋਈ ਸੀ। ਉਹ ਆਂਹਦਾ ਸੀ, ਇੱਕ ਵਾਰੀ ਮੇਰੇ ਘਰੇ ਆ ਜੇ ਤੇ ਪਿਆਰਿਆਣੇ ਦਾ ਕੰਮ ਉਹਨੂੰ ਦਿੱਤਾ ਜਾਊਗਾ। ਪਰ ਮੈਂ ਕਿਹਾ ਨਹੀਂ, ਨਰੇਗਾ ਸਾਡੀ ਆ, ਪਰ ਅਸੀਂ ਆਪਦੇ ਹਿੱਕ ਦੇ ਜ਼ੋਰ ਤੇ ਲਵਾਂਗੇ, ਜੋ ਕਿ ਸਾਡੇ ਨਾਲ ਪ੍ਰਧਾਨ ਬੱਗਾ ਜੀ ਸਾਡੀ ਬਾਂਹ ਬਣ ਕੇ ਖੜ੍ਹੇ ਆ ਤੇ ਖੜ੍ਹੇ ਰਹਿਣਗੇ। ਤੇ ਪਰ ਇਹ ਸਾਡਾ ਜਿਹੜਾ ਸੀ ਕੰਮ, ਅਸੀਂ ਆਪਦੀ ਹਿੱਕ ਦੇ, ਧੱਕੇਸ਼ਾਹੀ ਨਾ ਸਮਝ ਲਓ ਜਾਂ ਆਪਦੇ ਹੱਕ ਨਾਲ ਲੈ ਕੇ ਕੰਮ ਵਿਖਾਇਆ। ਤੁਸੀਂ ਵੀਰੋ ਸਾਰੇ ਭੈਣ ਭਰਾਵਾਂ ਨੇ ਸਾਡਾ ਸਾਥ ਦੇਣਾ, ਇਸ ਮਨਰੇਗਾ ਨੂੰ ਆਪਾਂ ਅੱਗੇ ਲੜੀਵਾਰ ਹੀ ਤੋਰਨਾ, ਪਰ ਕਿਸੇ ਦੇ ਵੀ ਕੰਮ ਦੇ ਵਿੱਚ ਕੋਈ ਨਹੀਂ ਅੜਚਣ ਆਊ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਸਾਥੀਓ, ਇੱਕ ਗੱਲ ਸਮਝ ਲਓ ਤੁਹਾਡੀ ਮਨਰੇਗਾ 2005 ਦੀ ਬਣੀ, 2025 ਚੜ੍ਹ ਗਿਆ, 20 ਸਾਲ ਹੋ ਗਏ। 20 ਸਾਲ ਦੀ ਮਨਰੇਗਾ ਤੁਹਾਡੀ ਆ, ਤੁਸੀਂ ਉਹਦੇ ਤੇ ਜ਼ੋਰ ਨਹੀਂ ਪਾਇਆ ਤਾਂ ਨਹੀਂ ਲਾਗੂ ਹੋਈ। ਤੁਸੀਂ ਜੇ ਮੰਗ ਕਰਦੇ ਜ਼ੋਰ ਨਾਲ ਤੇ ਮਨਰੇਗਾ ਤੁਹਾਡੀ ਲਾਗੂ ਹੁੰਦੀ। ਰਾਜਨੀਤਿਕ ਲੋਕ ਜਿਹੜੇ ਹੈਗੇ ਆ, ਉਹ ਰਲ ਕੇ ਜ਼ੀਰੋ ਤੋਂ ਲੈ ਕੇ ਸਿਰੇ ਤੱਕ ਉਹ ਰਲ ਕੇ ਖਾਂਦੇ ਨਰੇਗਾ ਦੇ ਆ। ਹੁਣ ਵੀ ਕੇਸ ਲੱਗੇ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਗਲੀ ਕਿਤੇ ਬਣ ਰਹੀ ਆ?
ਬਣ ਰਹੀ ਹੈ ਜੀ।
ਉਹ ਪਰਲੇ ਪਾਸੇ।
ਪਰਲੀ ਸਾਈਡ ਬਣ ਰਹੀ।
ਪਰਲੀ ਸਾਈਡ ਬਣ ਰਹੀ ਆ। ਔਰ ਗਲੀ ਜਿੱਥੇ ਬਣ ਰਹੀ ਆ, ਉੱਥੇ ਕਿਹੜੇ ਬੰਦਿਆਂ ਦਾ ਨਾਮ ਕੱਢਿਆ ਗਿਆ, ਉਹਨਾਂ ਦੀਆਂ ਫੋਟੋ ਖਿੱਚੀਆਂ ਤੇ ਉਹ ਫੋਟੋਆਂ ਅਸੀਂ ਨੈੱਟ ਤੋਂ ਚੱਕ ਲਈਆਂ। ਉਹ ਬੰਦੇ ਜ਼ਮੀਨ ਜਾਇਦਾਦ ਵਾਲੇ ਨੇ, ਉਹ ਬੰਦੇ ਦਾਜ ਵਿੱਚ ਗੱਡੀਆਂ ਦੇਣ ਵਾਲੇ ਨੇ, ਉਹਨਾਂ ਦਾ ਨਾਮ ਆਈ ਜਾਂਦਾ ਨਰੇਗਾ 'ਚ। ਉਹ ਕੰਮ ਕਰਨ ਵਾਲੇ ਨਹੀਂ ਹੈ, ਉਹ ਕੰਮ ਕਰਨ ਵਾਲੇ ਨਹੀਂ ਹੈ।
ਵਾਹ ਬਈ ਵਾਹ, ਵਾਹ ਬਈ ਵਾਹ।
ਕੰਮ
ਉਹਨਾਂ ਦੀ ਫੋਟੋ ਖਿੱਚ ਕੇ ਉਹ ਘਰਾਂ ਨੂੰ ਚਲੇ ਜਾਂਦੇ ਨੇ।
ਵਾਹ ਬਈ ਵਾਹ।
ਪਰ ਜਿਹੜੇ ਗਰੀਬ ਲੋਕ ਨੇ, ਕੰਮ ਮੰਗਣ ਵਾਲੇ ਆ, ਉਹਨਾਂ ਨੂੰ ਕਿਹੋ ਜਿਹਾ ਕਿਹਾ ਜਾਂਦਾ? ਕਿਹੋ ਜਿਹਾ ਸਾਡਾ ਲੋਕਤੰਤਰ ਆ, ਕਿਹੋ ਜਿਹਾ ਸਾਡੇ ਰਾਜਨੀਤਿਕ ਲੋਕ ਨੇ, ਸਾਡਾ ਹੀ ਹੱਕ ਸਾਡੇ ਤੋਂ ਚੋਰੀ ਕਰਕੇ ਔਰ ਲਿਖਤ ਤੋਂ ਵੀ ਨਹੀਂ ਡਰਦੇ। ਵੇਖੋ, ਆਪਾਂ ਕਿਸੇ ਦੇ ਥੋੜ੍ਹੇ ਜਿਹੇ ਪੱਠੇ ਵੱਢ ਲਓ, ਜ਼ਿਮੀਂਦਾਰ ਡਾਂਗਾਂ ਲੈ ਕੇ ਆ ਜਾਊਗਾ, ਹੈਨਾ?
ਹੂੰ ਹੂੰ ਹੂੰ।
ਔਰ ਨੈੱਟ ਤੇ ਪਤਾ ਵੀ ਸਾਡਾ 2 ਨੰਬਰ ਦਾ ਕੰਮ ਫੜਿਆ ਜਾਣਾ, ਚੋਰੀ ਕਰਨ ਤੋਂ ਨਹੀਂ ਡਰਦੇ। ਸਤਨਾਮ ਸਿੰਘ ਜੀ, ਕੀ ਕਰਨਾ? ਅੱਜ ਤੁਸੀਂ ਖੁਸ਼ੀ ਦਾ ਮਾਹੌਲ ਬਣਾਇਆ ਸੀਗਾ, ਇੱਕ ਜਿੱਤ ਪ੍ਰਾਪਤ ਕਰਕੇ ਆਏ ਹੋ। ਕੀ ਤੁਸੀਂ ਕਹਿੰਦੇ ਸੀ ਵੰਡਣਾ ਵੰਡਣਾ, ਪ੍ਰਸ਼ਾਦ ਵੰਡਣਾ, ਸ਼ੁਰੂਆਤ ਕਰੋ, ਪਤਾ ਲੱਗੇ ਲੋਕ ਸਾਰੇ ਆਪਣੀ ਵੀਡੀਓ
ਹਾਂ
ਪ੍ਰਧਾਨ ਜੀ ਦੇ ਹੱਥੋਂ ਵੰਡਣ।
ਨਾ। ਮੇਰੇ ਵੱਲੋਂ ਕੀ ਬਣਾਉਣਾ, ਮੈਂ ਤਾਂ ਬਈ ਅਰਦਾਸ ਕਰਨੀ ਜਾਣਦਾ ਨਹੀਂ ਹੈ, ਕੌਣ ਕਰ ਜਾਣਦਾ?
ਹਾਂ।
ਲੈ ਤੁਸੀਂ ਕਰੋ। ਲੈ ਬਜ਼ੁਰਗੋ, ਬਜ਼ੁਰਗਾਂ ਤੋਂ ਸ਼ੁਰੂ।
ਜਾ ਬਾਬਾ ਲੈ ਰੱਬ ਦਾ ਨਾਂ, ਕੋਈ ਨਹੀਂ, ਚੱਲ ਕੋਈ ਨਹੀਂ, ਵੱਡਾ ਤੂੰ ਲੈ ਜਾ ਰੱਬ ਦੇ ਨਾਂ।
ਹਾਂ, ਆ ਲਓ, ਸ਼ੁਰੂਆਤ ਕਰੋ ਤੇ ਬਜ਼ੁਰਗਾਂ ਤੋਂ ਵੰਡ ਸ਼ੁਰੂ ਕਰੋ। ਆ ਬੰਦਾ ਤਾਂ ਵੈਸੇ ਹੀ ਵੰਡ। ਲੈ ਵੀ ਸਤਨਾਮ ਸਿੰਘ ਜੀ, 2004 ਦਾ ਮੈਂ ਲੱਗਾ ਹੋਇਆ, ਮੈਨੂੰ ਕਿਸੇ ਨੇ ਲੱਡੂ ਨਹੀਂ ਖਵਾਇਆ, ਸਤਨਾਮ ਸਿੰਘ ਨੇ ਲੱਡੂ ਖਿਲਾਇਆ, ਉਹ ਵੀ ਬੁਲਾ ਕੇ।
ਵੰਡ ਦੇ ਸਾਰਾ
ਅੱਜ ਮੇਰੀ ਤਰੀਕ ਸੀ, ਤੂੰ ਜ਼ੋਰ ਪਾਇਆ ਮੈਨੂੰ ਤੇ ਮੈਨੂੰ
ਵਾਹ ਬਈ ਵਾਹ।
ਸਤਨਾਮ ਨੂੰ
ਤਾਂ ਆਣਾ ਪਿਆ ਮੈਨੂੰ।
ਇਹ ਵਧਾਈਆਂ ਤੁਹਾਨੂੰ ਆ ਜੀ।
ਵਾਹ ਬਈ ਵਾਹ।
ਅੱਛਾ, ਵਧਾਈਆਂ ਨੇ ਇਹ।
ਆ ਵੰਡ ਦੇ ਸਤਨਾਮ।
ਹਾਂ, ਲੈ ਸਤਨਾਮ ਸਿੰਘ, ਬਜ਼ੁਰਗਾਂ ਤੋਂ ਸ਼ੁਰੂ ਕਰੀਦਾ ਹੁੰਦਾ।
ਨਹੀਂ
ਫੜੋ।
ਲਓ ਵੀ ਸਾਥੀਓ, ਜਿੰਨੀ ਮੇਰੀ ਟੀਮ ਹੈਗੀ ਆ, ਸਾਰਿਆਂ ਨੂੰ ਮੈਂ ਵੀਡੀਓ 'ਚ ਤਾਂ ਦਿਖਾ ਹੀ ਸਕਦਾ ਔਰ ਤੁਸੀਂ ਵੀ ਖਾ ਸਕਦੇ ਹੋ ਵੀਡੀਓ ਦੇ ਵਿੱਚ ਹੀ। ਤੁਸੀਂ ਕਦੀ ਖਵਾਏ ਨਹੀਂ ਹੈ, ਇੰਨਾ ਚਿਰ ਕੰਮ ਹੋਇਆ, ਸਤਨਾਮ ਸਿੰਘ ਨੇ ਸ਼ੁਰੂਆਤ ਕੀਤੀ ਆ। ਮੈਨੂੰ ਲੱਗਦਾ ਹੁਣ ਸਤਨਾਮ ਸਿੰਘ ਲੱਡੂ ਮੁੱਕਣੇ ਨਹੀਂ ਕਰਨੇ, ਹੈਨਾ?
ਤੁਹਾਡੀ ਕਿਰਪਾ ਹੋਊਗੀ ਤਾਂ ਫੇਰ ਨਹੀਂ ਮੁੱਕਦੇ।
ਸਹੀ ਗੱਲ।
ਜਿਹੜਾ ਸਾਡੇ ਸਿਰ ਤੇ ਹੱਥ ਰੱਖੋਗੇ ਫੇਰ ਨਹੀਂ ਮੁੱਕਦੇ।
ਇਹ ਹਮੇਸ਼ਾ ਵਾਸਤੇ ਨਾਲ ਹੀ ਜਾਏਗਾ ਤੁਹਾਡਾ ਹੱਥ।
ਦਿਓ ਸਾਰਿਆਂ ਨੂੰ।
ਬਾਪੂ, ਪੋਤੇ ਪੋਤੀਆਂ ਦਾ, ਦੋਤੇ ਦੋਤੀਆਂ ਦਾ ਜੇ ਹੁਣ ਭਲਾ ਕਰਨਾ ਨਾ, ਤਾਂ ਫਿਰ ਆਪਦੇ ਹੱਕਾਂ ਲਈ ਇੱਕ ਦਿਨ ਜ਼ਰੂਰ ਕੱਢੋ। ਤੁਹਾਡੇ ਹੱਕ ਬੜੇ ਨੇ ਸਰਕਾਰ ਦੇ ਘਰ 'ਚ ਪਏ, ਉਹ ਤੁਸੀਂ ਹੱਕ ਲਾਗੂ ਕਰਾ ਲਓ, ਤੁਹਾਡੇ ਚੋਂ ਗਰੀਬੀ ਖਤਮ ਹੋ ਜਾਣੀ ਆ, ਹੈਨਾ?
ਚੱਕ ਲਾ ਯਾਰ, ਆਪਾਂ ਤਾਂ ਉੱਪਰੇ ਆ ਕੋਈ।
ਚਲੋ ਫੜਾ ਤੇ ਉਹ ਦੋ।
ਇਹਦੇ ਲਈ ਜ਼ੋਰ ਪਾ ਦਿਓ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਜੈ ਭਾਰਤ।
ਲਓ।